ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਪ੍ਰਕਾਸ਼ੀ ਸਰਕਾਰ ਦੇ ਰਹਿਦਿਆ ਪੰਚਤ ਮੁਦਿਆਂ ਜਿੰਨਾ ਕਾਰਨ ਸੰਜਾਰਾ ਅਸ਼ੀਬੀਆਂ ਹੋਣਾਂ ਉਹਨਾਂ ਨੂੰ ਵਿਸਾਰਣ ਦਾ ਤੁਸੀਂ ਇਹ ਗੁਣਾ ਕੀਤਾ ਕਿ ਨਹੀਂ ਕੀਤਾ ਹਾਜ ਰਾਤ ਜਵਾਬ ਦੇਣਾ ਹੈ ਜਣਜੀ ਇਹ ਤਾਂ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਪ੍ਰਗਉਣਾ ਹੈ ਆਦਰਾਂ ਸਾਡੀ ਪਾਰਟੀ ਜੋ ਪੁੱਛਿਆ ਜਾਏ ਉਹ ਪੁੱਛਿਆ ਜਾਏ ਉਹਦਾ ਹਾਂ ਜਾਂ ਨਾਂ ਦਾ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਹੰਕਜ ਸੰਬੰਧ ਚਾਰਿਆ ਕਿ ਹਾਂ ਜਾਂ ਨਾਂ ਦਾ ਜਵਾਬ ਦੇ ਦਿਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾ ਸਿੱਖਾ ਦਾ ਕੋ ਕੋ ਕੇ ਨਕਰ ਕਰਨ ਵਾਲੇ ਯੋਗ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਸਿੱਖਿਆ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਇਹਦਾ ਸਵਾਦ ਹੈ ਸਿੱਖੇ ਤੇ ਸਿੱਖਾਂ ਦਾ ਬੁਸ਼ਮਾਰ ਸੌਤਾ ਸਾਹ ਜਿਸ ਵਿਰੋਧ ਇਹ ਗੁਰਦਾਰ ਦੇ ਕੇ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਭਾਰਤ ਜਨਨ ਉੱਠਾ ਹੋਇਆ ਤੇ ਇੱਕ ਉਦਾਸ ਕੀਤਾ ਕਿ ਨਹੀਂ ਕਿਤਾਬ ਉਹਦਾ ਜਵਾਬ ਆ ਜਾਂ ਸਾਬ ਖਿਲੋ ਚਾਉਂਦਾ ਸਵਾਦ ਤੁਹਾਡੇ ਤੇ ਹੈ ਕਿ ਸੌਤਾ ਸਾਹ ਨੂੰ ਵਾਪਸੀ ਦਿਵਾਉਣੇ ਉਦੇ ਬਿਨਾ ਕਿਸੇ ਤੇ ਮੰਗਰ ਤੋਂ ਜਿਵੇਂ ਤੁਸੀਂ ਦੱਤੇਦਾਰਾਂ ਨੂੰ ਆਖਿਰ ਹਿੱਸੇ ਕੰਟੀਕਰ ਬੁਲਾਇਆ ਜੋ ਸਟੇਟਮੈਂਟਾਂ ਵੀ ਮੈਂ ਉਹ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉੱਥੇ ਉਹਨਾਂ ਨੂੰ ਚਿੱਠੀ ਦੇਣੀ ਕਿ ਸਭ ਤੋਂ ਵੱਲੇ ਸਾਦੂ ਨੂੰ ਮਾਫ ਕਰ ਦਿਓ ਉਹ ਤੁਸੀਂ ਕਹਾਂ ਕਿਤੇ ਕਿ ਨਹੀਂ ਕਿਤਾ ਸਰਕਾਰਾਂ ਦੇ ਦਰ ਬਹੁਤ ਭੁਲਾ ਹੋਈਆਂ ਅਨ ਸਤਿਕਾਰਯੋਗ ਬਖਸ਼ੀ ਦੋਸੇ 14 ਸਾਧਨ ਨੂੰ ਆਪਣੇ ਸਾਧ ਜੇਤ ਜਾਰਾਂ ਨੂੰ ਬੁਲਾ ਕੇ ਬਵਾਸ ਦੇਣ ਬਾਰੇ ਵਿੱਚ ਚਾਹ ਹੈ ਜਾਂ ਨਹੀਂ ਚਾਹ। ਸਾਰਾ ਨੇ ਪੜੀ ਸਰ। ਹਾਂ ਜਾਂ ਨਾ ਜਵਾਬ ਦਿਓ। ਤੁਸੀਂ ਆਪਣੇ ਰਿਕੈਸਟ ਤੇ ਸਤਿ ਸ੍ਰੀ ਅਕਾਲ ਜੇਤ ਜਾਰਾਂ ਨੂੰ ਬੁਲਾ ਕੇ 14 ਸਾਧਨ ਨੂੰ ਵੇਰਾ ਬੰਦੇ ਬਵਾਸ ਦੇਣ ਬਾਰੇ ਚਾਹ ਜਾਂ ਨਹੀਂ ਚਾਹ ਤੇ ਹਾਂ ਜਾਂ ਨਾ ਦੱਸੋ। ਜਿਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨਦਰ ਦੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਵਿੱਚ ਦੀ ਪਰ ਗੁਰੂ ਦੇ ਤਰ ਬਾਣਿ ਵਿੱਚ ਕੱਟੇ ਜਾਓਗੇ। ਹਾਂਜੀ। ਤੋਂ ਅੱਜ ਸਰਕਾਰ ਵੱਲੇ ਗੁਰੂ ਰਖਸਰ ਜੀ ਮਹਾਰਾਜ ਦੇ ਸ੍ਰੋਗਿਕ ਸੰਨ ਕੋ ਚੋਰੀ ਹੋਏ। ਕੰਦਾ ਦੇ ਉੱਤੇ ਪੋਸਟਰ ਲਾਇਆ ਗਿਆ। ਵੰਡਾਰਿਆ ਗਿਆ ਸਿੱਖਾ ਨੂੰ। ਗੱਡੀਆਂ ਗਾੜਾਂ ਉੱਤੇ ਪੋਸਟਰਾਂ ਤੇ ਲਿਖਿਆ ਗਿਆ। ਉਸੇ ਬੋਤਾ ਚੋਰੀ ਕਰਨ ਵਾਲਿਆਂ ਨੂੰ ਦੰਪੜ ਵਿੱਚ ਨਾਕਾਮ ਰਹਿ ਜਾਂ ਤੁਸੀਂ ਨੱਥਿਆਲੇ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਫੈਲਾਏ ਗਏ ਔਰ ਤੁਸੀਂ ਬੋਤਾ ਉਸਤਾ ਦੇ ਉਸਤਪਨਾਇ ਕੀਤੀ ਬੋਤਾ ਪਾਲ ਤੌਰ ਉੱਤਵਾ ਜਿਹੜਾ ਬੋਤਾ ਲੱਗਾ ਬਹਿਣ ਕਰਾਂ ਜਾਂ ਕੋਟਪੁਰਾ ਜਾ ਕੇ ਸੰਗਤਾਂ ਮਹੌਲੇ ਇਕੱਠੀਆਂ ਬੋ ਕੇ ਬੈਠੀਆਂ ਉਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਖੰਡੇ ਇਹ ਤੁਹਾਡੀ ਸਰਕਾਰ ਜਿਹੜਾ ਹੋਇਆ ਇਹ ਗੁਰਾਂ ਤੋਂ ਬੰਦੇ ਉਸ ਦੇ ਕੋਈ ਐ ਜੀ ਜੇਰੇ ਤੁਸੀਂ ਸਰਾਬੇ ਕਮੇਟੀ ਨੂੰ ਕਹੇ ਤੇ ਸੰਸਦ ਸਾਹਮਣੇ ਉਹ ਆਖੀ ਵਾਰ ਜਿਹੜਾ ਫੈਸਲਾ ਸੀ ਉਹ ਨੂੰ ਸਹੀ ਫੈਹਰਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੌਰਤ ਕੇ ਪੈਸੇ ਦੀ ਦੁਰਵੰਤੋਂ ਕੀਤੀ ਗਈ ਇਹ ਤੁਸੀਂ ਘਰਾ ਕੀਤਾ કે ਨਹੀਂ ਕੀਤਾ ਜਿਹੜੇ ਸ਼੍ਰੋਮਣੀ ਕਮੇਟੀ ਕੋਲ ਕੋਰਸ ਦੇ ਫੈਸਲੇ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਿਵਾਈ ਹੋਈ ਬੁਆਦੀ ਨੂੰ ਸਹੀ ਤੇ ਕਰਵਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਤੁਸੀਂ ਘਰਾ ਕੀਤਾ ਹਾਂ ਹਾਂਜੀ ਸਰਜੀਤ ਸਿੰਘ ਡਾਕਟਰ ਸਰਜੀਤ ਸਿੰਘ ਜਨਤਾ ਦਾ ਡਿਟਰ ਸੱਤਰ ਹਾਰਕਾ ਲੱਭਤ ਆਉਦਾ ਵਿੱਚ ਸਾਹਮਣੇ ਆਉਂਦਾ